ਸਾਹਿਲ, ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਬੱਚੇ, ਸਭ ਠੀਕ ਹੋ ਜਾਏਗਾ। ਤੂੰ ਜਿਹੜਾ ਕਾਰੋਬਾਰ ਕਹੇਂਗਾ ਨਾ, ਤੈਨੂੰ ਉਹੀ ਕਰਾ ਦਿਆਂਗੇ। ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ। ਪਰ ਅੱਜ ਤੋਂ ਬਾਅਦ ਆਹ ਗੱਲ ਨਾ ਕਰੀਂ, ਮਰਨ ਮਰਾਨ ਵਾਲੀ ਜਾਂ ਕਿੱਥੇ ਆਉਣ ਜਾਣ ਦੀ ਆਹ ਗੱਲ ਨਾ ਕਰੀਂ। ਤੇਰੇ ਪਿੱਛੇ ਤੇ ਮੈਂ ਜਿੰਦੀ ਪਈ ਹਾਂ। ਆਹ ਗੱਲ ਨਾ ਕਰ ਮੇਰਾ ਬੱਚਾ, ਮੇਰਾ ਪੁੱਤ।
ਐਡਾ ਕਮੀਨਾ ਬੰਦਾ ਨਾ, ਕੋਈ ਹੱਦ ਹੀ ਨਹੀਂ। ਕਹਿੰਦਾ ਆਪੇ ਕਰੋ। ਦੱਸੋ, ਨੂੰਹਾਂ ਧੀਆਂ ਇਹ ਕੰਮ ਕਰਦੀਆਂ ਅੱਜ ਕੱਲ੍ਹ? ਪੁੱਤਰ ਉਸ ਤੋਂ ਵੱਧ ਹੀ। ਭੈਣ ਜੀ, ਭੈਣ ਜੀ।
ਹਾਂ ਮੰਜੂ।
ਕੀ ਹੋਇਆ ਜੇ?
ਕੁਛ ਨਹੀਂ।
ਨਹੀਂ।
ਉਹ ਕੁਛ ਨਹੀਂ ਹੋਇਆ ਮੰਜੂ, ਤੂੰ ਕੀ ਪਈ ਕਰਦੀ ਏਂ?
ਮੇਰੀ ਗੱਲ ਛੱਡੋ, ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਹਾਨੂੰ ਕੀ ਹੋਇਆ ਜੇ?
ਕੁਛ ਨਹੀਂ ਮੰਜੂ, ਅੱਜ ਪੁਰਾਣੇ ਜ਼ਖਮ ਫਿਰ ਹਰੇ ਹੋ ਗਏ।
ਕੀ ਹੋਇਆ ਜੇ? ਪਾਪਾ ਤੇ ਘਰ ਨਹੀਂ ਹੈਗਾ, 2 ਦਿਨ ਹੋ ਗਏ ਆ, ਸ਼ਾਂਤੀ ਹੋਈ ਹੋਈ ਘਰ 'ਚ।
ਆ ਪਾਪੇ ਦਾ ਤੇ ਸਾਰਾ ਸਿਆਪਾ ਪਿਆ।
ਕੀ ਹੋਇਆ?
ਪਾਪੇ ਨੇ ਤੇ ਸਾਰਾ ਸਿਆਪਾ ਪਿਆ। ਮੰਜੂ, ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਹਾਂ, ਪਰ ਮੈਂ ਆਪਣੇ ਬੱਚੇ ਆਪਣੇ ਤੋਂ ਦੂਰ ਜਾਂਦੇ ਨਹੀਂ ਵੇਖ ਸਕਦੀ।
ਉਹ ਕੋਈ ਮਾਂ ਨਹੀਂ ਦੇਖ ਸਕਦੀ ਭੈਣ ਜੀ। ਹੋਇਆ ਕੀ ਜੀ, ਮੈਨੂੰ ਕਲੀਅਰ ਦੱਸੋ ਤੁਸੀਂ।
ਮੇਰਾ ਸਾਹਿਲ ਬੜਾ ਪਰੇਸ਼ਾਨ ਹੈ, ਪਾਪੇ ਨੇ ਉਹਦੀ ਜਾਨ ਲੈਣੀ ਕੀਤੀ ਪਈ ਹੈ। ਤੂੰ ਸੋਚ, ਇੱਕ ਬੱਚਾ ਆਪਣੀ ਮਾਂ ਦੇ ਸਾਹਮਣੇ ਕਹਿ ਦੇ ਕਿ ਮੈਂ ਖੁਦਕੁਸ਼ੀ ਕਰਕੇ ਮਰ ਜਾਵਾਂਗਾ, ਤੇ ਉਸ ਮਾਂ ਤੇ ਕੀ ਬੀਤੇਗੀ?
ਭੈਣ ਜੀ, ਉਹ ਤੁਹਾਡਾ ਪੁੱਤਰ ਨਹੀਂ, ਉਹ ਸਾਡਾ ਵੀ ਪੁੱਤਰ ਹੈਗਾ ਵਾ। ਇਹ ਤੁਸੀਂ ਕਿੱਥੋਂ ਕਹਿਣ ਲੱਗ ਪਏ ਹੋ ਕਿ ਮੇਰਾ ਪੁੱਤਰ? ਦੱਸੋ, ਤੁਸੀਂ ਗੋਲਡੀ 'ਚ ਤੇ ਕਦੀ ਫਰਕ ਸਮਝਿਆ ਜੀ? ਤੇ ਮੈਂ ਸਾਹਿਲ 'ਚ ਕਦੀ ਸਮਝਿਆ ਵਾ?
ਨਹੀਂ ਮੰਜੂ, ਤੁਸੀਂ ਫਰਕ ਨਹੀਂ ਕੀਤਾ ਕਿਸੇ ਨੇ, ਕਦੀ ਵੀ ਨਹੀਂ ਕੋਈ ਗੱਲ ਹੋਈ। ਪਰ ਪਾਪਾ ਜੀ ਨਾ ਸਾਡੇ ਨਾਲ ਬੜਾ ਫਰਕ ਕਰਦੇ ਨੇ। ਜਿਹੜੀਆਂ ਆਦਤਾਂ ਇਹਦੇ ਪਾਪਾ ਨੇ ਵਿੱਚ ਸਨ ਨਾ, ਪਾਪਾ ਜੀ ਦੀ ਸਾਰੀਆਂ ਉਹੀ ਆਦਤਾਂ ਨੇ। ਜਦੋਂ ਮੈਂ ਉਹਨਾਂ ਨੂੰ ਗੱਲ ਕਰਦੇ ਵੇਖਦੀ ਹਾਂ ਨਾ, ਮੈਨੂੰ ਇੰਝ ਲੱਗਦਾ ਕਿ ਜਿਵੇਂ ਉਹੀ ਮੇਰੇ ਨਾਲ ਲੜਦੇ ਪਏ ਨੇ, ਉਹੀ ਤਾਨੇ ਮਿਹਣੇ ਦਿੰਦੇ ਪਏ ਨੇ, ਉਹੀ ਗੱਲਾਂ ਕਰਦੇ ਪਏ ਨੇ। ਪਰ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਵੀ ਹੁਣ ਉੱਦਾਂ ਦੇ ਬਣ ਜਾਣ। ਤੇ ਮੈਂ ਆਪਣੇ ਬੱਚੇ ਨਹੀਂ ਆਪਣੇ ਤੋਂ ਦੂਰ ਕਰ ਸਕਦੀ। ਇਹਦੇ ਵਾਸਤੇ ਮੈਨੂੰ ਜੋ ਕਰਨਾ ਪਏ ਨਾ, ਮੈਂ ਕਰੂੰਗੀ। ਮੈਂ ਆਪਣੇ ਬੱਚਿਆਂ ਨੂੰ ਲੈ ਕੇ ਮੈਂ ਚਲੀ ਜਾਣਾ ਇੱਥੋਂ, ਮੈਂ ਇੱਥੇ ਰਹਿਣਾ ਹੀ ਨਹੀਂ ਹੁਣ। ਮੈਂ ਆਪਣੇ ਬੱਚੇ ਨਹੀਂ ਗਵਾਣੇ। ਇਹਨਾਂ ਦੀ ਜ਼ਿੰਦਗੀ ਦਾ ਕੀ ਭਰੋਸਾ ਹੈ? ਅੱਜ ਹੈਗੇ ਨੇ ਤੇ ਕੱਲ੍ਹ ਨਹੀਂ। ਮੈਂ ਸਾਰੀ ਜ਼ਿੰਦਗੀ ਖਰਾਬ ਕਰ ਛੱਡੀ ਇਹਨਾਂ ਪਿੱਛੇ ਆਪਣੀ, ਪਰ ਮੈਂ ਹੁਣ ਆਪਣੇ ਬੱਚਿਆਂ ਦੀ ਨਹੀਂ ਹੋਣ ਦੇਣੀ ਖਰਾਬ। ਮੈਂ ਇਹਨਾਂ ਨੂੰ ਲੈ ਕੇ ਮੈਂ ਚਲੀ ਜਾਣਾ। ਅਸੀਂ ਥੋੜ੍ਹੀ ਖਾ ਲਾਂਗੇ, ਕਿਰਾਏ ਤੇ ਰਹਿ ਲਾਂਗੇ, ਮੈਂ ਆਪ ਲੋਕਾਂ ਦੇ ਭਾਂਡੇ ਮਾਂਜ ਕੇ ਗੁਜ਼ਾਰੇ ਕਰ ਲੂੰਗੀ, ਲੇਕਿਨ ਮੈਂ ਇਹਨਾਂ ਦੇ ਨਾਲ ਹੁਣ ਨਹੀਂ ਰਹਿਣਾ, ਨਹੀਂ ਰਹਿਣਾ। ਮੈਂ ਅੱਕ ਸੜ ਗਈ ਹਾਂ। ਮੇਰਾ ਮੁੰਡਾ ਅੰਦਰ ਪਿਆ ਮੰਜੂ ਰੋਈ ਜਾਂਦਾ।
ਸੁਣੋ, ਤੁਸੀਂ ਕਹਿੰਦੇ ਮੈਂ ਚਲੀ ਜਾਣਾ, ਮੈਨੂੰ ਕਿਹਦੇ ਕੋਲ ਛੱਡ ਕੇ ਜਾਣਾ ਜੇ?
ਕੋਈ ਨਹੀਂ ਮੰਜੂ, ਕੋਈ ਕਿਸੇ ਦੇ ਨਾਲ ਕੋਈ ਨਹੀਂ ਮਰਦਾ ਔਰ ਕਿਸੇ ਦੇ ਨਾਲ ਕੋਈ ਨਹੀਂ ਜਿੰਦਾ।
ਨਹੀਂ ਦੀਦੀ, ਮਰਨ ਨਾ ਜੀਣਾ ਤੇ ਬਾਅਦ ਚੋਂ ਦੇਖਾਂਗੇ, ਪਰ ਹੁਣ ਮੈਂ ਤੁਹਾਡੇ ਨਾਲ ਹੀ ਰਹਿਣਾ ਵਾ। ਦੇਖੋ, ਜੇ ਮੈਂ ਜਾਣਾ ਹੁੰਦਾ ਨਾ, ਤੁਹਾਡੇ ਤੋਂ ਪਹਿਲਾਂ ਮੈਂ ਇਸ ਘਰੋਂ ਨਿਕਲੀ ਹੋਣਾ ਸੀ। ਜੇ ਸਿਰਫ ਮੈਂ ਰਹਿੰਦੀ ਪਈ ਆ ਨਾ, ਤੇ ਸਿਰਫ ਤੁਹਾਡੇ ਕਾਰਨ। ਸਾਨੂੰ ਪਤਾ ਵਾ ਕਿ ਸਾਡੀਆਂ ਨੂੰਹਾਂ ਵੀ ਇੱਕੀਆਂ ਸੜੀਆਂ ਪਈਆਂ ਵਾ, ਪਰ ਕੁਛ ਕਰ ਨਹੀਂ ਸਕਦੇ। ਤੇ ਜੇ ਪਾਪੇ ਦਾ ਇਹੀ ਹਾਲ ਰਿਹਾ ਨਾ, ਐ ਨਾ ਹੋਵੇ ਕਿ ਮਜਬੂਰੀ ਨਾਲ ਅਸੀਂ ਉਹ ਕਦਮ ਚੁੱਕ ਲਈਏ ਕਿ ਪਾਪਾ ਵੀ ਵੇਖਦਾ ਰਹਿ ਜਾਵੇ।
ਚਲ ਮੰਜੂ, ਤੇਰੇ ਨਾਲ ਤੇਰਾ ਬੰਦਾ ਤੇ ਹੈਗਾ ਨਾ, ਤੂੰ ਉਹਦੇ ਨਾਲ ਗੱਲਬਾਤ ਤੇ ਕਰ ਲੈਣੀ ਹੈ ਨਾ, ਦੁੱਖ ਸੁੱਖ ਤੇ ਕਰ ਲੈਣੀ ਹੈ ਨਾ।
ਕਿਹੜਾ ਦੁੱਖ ਤੇ ਕਿਹੜਾ ਸੁੱਖ? ਦੁੱਖ ਹੀ ਦੁੱਖ ਕਹੋ, ਸੁੱਖ ਕੋਈ ਨਹੀਂ ਜੇ। ਦੂਰ ਦੇ ਢੋਲ ਹੀ ਸੁਹਾਵਣੇ ਹੁੰਦੇ ਜੇ। ਜਿਸ ਤਰ੍ਹਾਂ ਬੋਲਦਾ ਨਾ, ਉਹ ਪਾਪੇ ਤੋਂ ਵੀ ਚਾਰ ਰੱਤੀਆਂ ਵੱਧ ਜੇ।
ਪਤਾ ਨਹੀਂ ਇਹਨਾਂ ਦੇ ਨਾ ਖੂਨ ਵਿੱਚ ਇਹ ਸਭ ਕੁਝ ਵਸਦਾ ਹੈ। ਇਹਨਾਂ ਨੂੰ ਬੋਲਣ ਦਾ ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ। ਇਹਨਾਂ ਨੇ ਸਾਰੀ ਉਮਰ ਐਵੇਂ ਕੱਟਤੀ, ਅੱਗੋਂ ਇਹਨਾਂ ਦੇ ਪੁੱਤਰ ਵੀ ਉਵੇਂ ਦੇ।
ਪੁੱਤਰ ਨੂੰ ਤੇ ਛੱਡੋ, ਨੂੰਹਾਂ ਧੀਆਂ ਆ ਗਈਆਂ, ਉਹਨਾਂ ਦੀ ਨਹੀਂ ਸ਼ਰਮ ਕਰਦੇ। ਤੇ ਜੇ ਮੈਂ ਰਾਤੀ ਕਿਹਾ ਉਹਨਾਂ ਨੂੰ ਕਿ ਪਾਪਾ ਹੀ ਇਸ ਤਰ੍ਹਾਂ ਬੋਲਦੇ, ਆ ਬਹਿ ਜਾਓ ਆਰਾਮ ਨਾਲ, ਪਾਪਾ ਬੋਲਦਾ ਇੱਥੇ, ਤੁਸੀਂ ਘੱਟ ਨਹੀਂ ਜੇ ਹੈਗੀਆਂ, ਨੂੰਹਾਂ ਧੀਆਂ ਨੂੰ ਮੱਤ ਦਵੋ।
ਮੈਨੂੰ ਹੋਰ ਗੱਲਾਂ ਦਾ ਨਹੀਂ ਪਤਾ, ਮੈਨੂੰ ਬਸ ਇੰਨਾ ਪਤਾ ਹੈ ਕਿ ਮੈਂ ਹੁਣ ਇਹਨਾਂ ਦੇ ਨਾਲ ਨਹੀਂ ਰਹਿ ਸਕਦੀ। ਮੈਂ ਬਸ ਮੈਂ ਹੁਣ ਆਪਣੇ ਬੱਚਿਆਂ ਨੂੰ ਹੋਰ ਦੁਖੀ ਨਹੀਂ ਕਰਨਾ। ਮੈਂ ਆਪਣੇ ਬੱਚੇ ਲੈ ਕੇ ਇੱਥੋਂ ਜਲਦੀ ਤੋਂ ਜਲਦੀ ਨਿਕਲ ਜਾਣਾ ਬਸ, ਔਰ ਇਹਨਾਂ ਕੋਲੋਂ ਪੁੱਛਣਾ ਵੀ ਨਹੀਂ ਹੈਗਾ ਤੇ ਨਾ ਹੀ ਮੈਂ ਇਹਨਾਂ ਨੂੰ ਦੱਸਣਾ ਕਿ ਮੈਂ ਚੱਲੀ ਜੇ। ਤੇ ਇੱਥੋਂ ਲੈ ਕੇ ਵੀ ਕੁਛ ਨਹੀਂ ਜਾਣਾ, ਸਿਰਫ ਆਪਣੇ ਬੱਚੇ ਦੋ ਤੇ ਪੂਜਾ, ਬਸ ਇਹਨਾਂ ਨੂੰ ਲੈ ਕੇ ਨਿਕਲਣਾ ਮੈਂ, ਹੋਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ।
ਨਹੀਂ ਦੀਦੀ, ਜੇ ਜਾਵਾਂਗੇ ਨਾ ਤੇ ਅਸੀਂ ਆਪਣਾ ਸਾਰਾ ਪਰਿਵਾਰ ਇਕੱਠੇ ਹੀ ਜਾਵਾਂਗੇ। ਮੇਰੀ ਗੱਲ ਸੁਣੋ, ਰਹੀ ਇਹਨਾਂ ਦੀ ਗੱਲ, ਇਹ ਰਹਿਣ ਪਾਪੇ ਦੇ ਕੋਲੇ। ਤੇ ਜੇ ਇਹ ਨਹੀਂ ਨਾ ਮੰਨਣਗੇ, ਤੁਸੀਂ ਨਹੀਂ ਜਾਣਾ, ਸਾਨੂੰ ਬੋਲਣ ਲੱਗਣਗੇ, ਤੇ ਫੇਰ ਨਾ ਸਾਨੂੰ ਹੀ ਮਜਬੂਰ ਹੋਣਾ ਪੈਣਾ।
ਤੇ ਪਾਪੇ ਦਾ ਮੁਕਾਬਲਾ ਅਸੀਂ ਆਪ ਕਰਾਂਗੇ। ਅਸੀਂ ਨੂੰਹਾਂ ਧੀਆਂ ਨੂੰ ਨਹੀਂ ਅੱਗੇ ਲਾਣਾ। ਸਾਰੀ ਉਮਰ ਹੁਣ ਇਹਨਾਂ ਦੇ ਛਿੱਤਰ ਨਹੀਂ ਖਾਈ ਜਾਣੇ ਤੇ ਨਾਲੇ ਆਪਣੇ ਬੱਚੇ ਅਸੀਂ ਰੋਂਦਿਆਂ ਨਹੀਂ ਦੇਖ ਸਕਦੇ।
ਠੀਕ ਹੈ ਮੰਜੂ, ਹੁਣ ਮੈਂ ਪਾਪਾ ਜੀ ਦੀ ਗੱਲ ਦਾ ਜਵਾਬ, ਮੈਂ ਬੜੀ ਇੰਨੇ ਸਾਲ ਇਹਨਾਂ ਦੀ ਇੱਜ਼ਤ ਕਰ ਲਈ, ਇੱਕ ਗੁਲਾਮ ਬਣ ਕੇ ਮੈਂ ਇਹਨਾਂ ਦੀ ਜ਼ਿੰਦਗੀ ਕੱਟੀ ਹੈ। ਸਹੀ ਚੀਜ਼ ਨੂੰ ਵੀ ਇਹਨਾਂ ਨੇ ਨਿੰਦਿਆ। ਹਰ ਟਾਈਮ ਮੋਟੋ ਮੋਟੋ ਖਾ ਖਾ ਕੇ ਪਲਦੀ ਜਾਂਦੀ ਏ। ਮੈਂ ਹਰ ਗੱਲ ਜਰੀਏ, ਕੋਈ ਗੱਲ ਨਹੀਂ, ਮੈਨੂੰ ਜਿੰਨੇ ਇਹਨਾਂ ਨੇ ਛਿੱਤਰ ਮਾਰੇ ਨੇ ਮੈਂ ਖਾਧੇ ਨੇ।
ਤੁਸੀਂ ਛਿੱਤਰ।
ਲੇਕਿਨ ਹੁਣ ਗੱਲ ਆ ਗਈ ਮੇਰੇ ਬੱਚਿਆਂ ਤੇ, ਤੇ ਮੈਂ ਹੁਣ ਨਹੀਂ ਜਰਨੀ। ਹੁਣ ਪਾਪਾ ਜੀ ਹੋ ਗਏ ਇੱਕ ਸਾਈਡ ਤੇ, ਹੁਣ ਮੈਂ ਦੇਖਦੀ ਹਾਂ ਮੇਰੇ ਸਾਹਿਲ ਨੂੰ ਪਾਪਾ ਜੀ ਵਿਹਲੜ ਕਹਿ ਕੇ ਵਹਾਨ। ਹੁਣ ਮੈਂ ਦੱਸਾਂਗੀ ਵਿਹਲੜ ਕੌਣ ਹੈ।
ਦੀਦੀ, ਹੁਣ ਤੁਸੀਂ ਇਕੱਲੇ ਨਹੀਂ, ਤੁਹਾਡੇ ਨਾਲ ਤੁਹਾਡੀ ਭੈਣ ਖੜੀ ਹੈ ਤੇ ਪਾਪੇ ਦਾ ਮੁਕਾਬਲਾ ਅਸੀਂ ਦੋਨੇ ਭੈਣਾਂ ਰਲ ਕੇ ਕਰਾਂਗੇ ਤੇ ਪਾਪੇ ਨੂੰ ਦੱਸਾਂਗੇ ਕਿ ਨੂੰਹਾਂ ਹੁੰਦੀਆਂ ਕੀ ਹੈ।
ਹਾਂ ਭੈਣ, ਮੈਨੂੰ ਸੱਦਿਆ ਸੀ ਤੁਸੀਂ ਆਪਣੇ ਘਰ। ਮੈਂ ਤੈਨੂੰ ਪਤਾ ਤਾਂ ਹੈਗਾ ਵੀ ਤੇਰੇ ਘਰ ਆਉਣਾ ਨਹੀਂ ਚਾਹੁੰਦੀ। ਮੈਂ ਜਿੰਨੀ ਵਾਰੀ ਆਈ ਆ ਨਾ, ਉਨੀ ਵਾਰੀ ਜੀਜੇ ਨੇ ਮੈਨੂੰ ਲੜ ਕੇ ਕੱਢਿਆ ਈ। ਮਤਲਬ ਕਿ ਮੇਰੀ ਉਹਦੇ ਨਾਲ ਲੜਾਈ ਹੁੰਦੀ ਹੀ ਰਹੀ ਆ ਹਰ ਵਾਰੀ। ਤੇ ਉਸ ਤੋਂ ਬਾਅਦ ਮੈਂ ਤਾਂ ਕੰਨਾਂ ਨੂੰ ਹੱਥ ਲਾਇਆ, ਮੈਂ ਤੇਰੇ ਘਰ ਆਉਣਾ ਹੀ ਨਹੀਂ। ਚਲੋ ਭੈਣ ਦਾ ਰਿਸ਼ਤਾ, ਭੈਣ ਨਾਲ ਤੇ ਭੈਣ ਨੂੰ ਤਾਂ ਮਿਲਣਾ ਹੀ ਮਿਲਣਾ। ਇੰਝ ਕਰਿਆ ਕਰ, ਤੂੰ ਆਪ ਹੀ ਆ ਕੇ ਮੈਨੂੰ ਮਿਲ ਜਿਆ ਕਰ।
ਉਹ ਅਸੀਂ ਤਾਂ ਮਿਲ ਹੀ ਲੈਂਦੇ ਹਾਂ।
ਹਾਂ।
ਚੋਰੀ ਚਾਰੀ ਅਸੀਂ ਮਿਲ ਹੀ ਲੈਂਦੇ ਹਾਂ।
ਹਾਂ।
ਪਰ ਮੈਨੂੰ ਜ਼ਰੂਰੀ ਕੰਮ ਸੀ ਤੇਰੇ ਨਾਲ।
ਕੀ ਕੰਮ ਸੀ?
ਹੁਣ ਉਹ ਇੱਥੇ ਨਹੀਂ ਹੈਗਾ।
ਅੱਛਾ।
2 ਦਿਨ ਲਈ ਹਰਿਆਣੇ ਗਿਆ ਹੈ। ਅੱਵਲ ਤੇ ਜਾਂਦਾ ਹੀ ਨਹੀਂ ਕਿਧਰੇ, ਤੇ ਹੁਣ ਸਾਡੀ ਕੋਈ ਜ਼ਮੀਨ ਦਾ ਚੱਲਦਾ ਪਿਆ ਸੀ ਚੱਕਰ, ਤੇ ਉਸ ਲਈ ਹਰਿਆਣੇ ਗਿਆ।
ਅੱਛਾ। ਅੱਛਾ, 2 ਦਿਨਾਂ ਸੇ ਬਾਹਰ ਗਿਆ। ਚਲ ਸ਼ੁਕਰ ਹੈ ਰੱਬ ਦਾ। ਮੇਰੀ ਗੱਲ ਸੁਣੋ, ਤੁਸੀਂ ਆਪ ਹੀ ਆ ਜਾਣਾ ਸੀ ਘਰ। ਸਗੋਂ ਘਰ ਨਾ ਬੱਚੇ ਬੜਾ ਤੁਹਾਨੂੰ ਯਾਦ ਕਰਦੇ, ਕਹਿੰਦੇ ਮਾਸੀ ਨੂੰ ਮਿਲਿਆ ਨੂੰ ਪਤਾ ਨਹੀਂ ਕਿੰਨੀ ਕੁ ਦੇਰ ਹੋ ਗਈ ਹੈ। ਨਾਲੇ ਆ ਜਾਂਦੇ ਘਰ ਤੇ ਨਾਲੇ ਮਾਸੀ ਬੱਚਿਆਂ ਨੂੰ ਮਿਲ ਲੈਂਦੇ, ਬੱਚੇ ਵੀ ਖੁਸ਼ ਤੇ ਮਾਸੀ ਵੀ ਖੁਸ਼।
ਤੂੰ ਫਿਕਰ ਨਾ ਕਰ, ਮੈਂ ਬੱਚਿਆਂ ਨੂੰ ਮਿਲਣ ਲਈ ਫੇਰ ਕਿਸੇ ਦਿਨ ਆ ਜਾਵਾਂਗੀ। ਪਰ ਅੱਜ ਮੈਂ ਤੈਨੂੰ ਇਸ ਲਈ ਸੱਦਿਆ ਕਿ ਸਾਡੀ ਮਾਂ ਜਦੋਂ ਮਰੀ ਸੀ ਨਾ, ਭਰਾ ਨੇ ਕੰਨਾਂ 'ਚੋਂ ਵਾਲੀਆਂ ਲਾਹੀਆਂ ਸੀ ਤੇ ਉਹਨੇ ਮੈਨੂੰ ਦੇ ਦਿੱਤੀਆਂ ਸੀ। ਮੈਂ ਨਹੀਂ ਸੀ ਲੈਣਾ ਚਾਹੁੰਦੀ, ਬੜਾ ਕਿਹਾ ਭਰਾ ਨੂੰ ਕਿ ਮੈਨੂੰ ਨਹੀਂ ਲੋੜ ਇਹਨਾਂ ਦੀ, ਤੇ ਪਰ ਨਹੀਂ, ਤੈਨੂੰ ਪਤਾ ਤੇਰੇ ਜੀਜੇ ਦਾ ਸੁਭਾਅ, ਮੈਂ ਉਸ ਕਰਕੇ ਫਿਰ ਚੁੱਪ ਕਰਕੇ ਫੜ ਲਈਆਂ। ਪਰ ਮਾਂ ਕਹਿ ਗਈ ਸੀ ਕਿ ਇਹ ਵਾਲੀਆਂ ਤੂੰ ਆਪਣੀ ਛੋਟੀ ਭੈਣ ਨੂੰ ਦੇਣੀਆਂ, ਤੇ ਇਸ ਲਈ ਤੇਰਾ ਜੀਜਾ ਹੀ ਘਰ ਨਹੀਂ ਤੇ ਤੇਰੀ ਅਮਾਨਤ ਮੈਂ ਤੈਨੂੰ ਦੇਣ ਲੱਗੀ ਹਾਂ। ਰੱਖ ਤੂੰ।
ਭੈਣ, ਇਹ ਵਾਲੀਆਂ ਦੀ ਮੈਨੂੰ ਜ਼ਰੂਰਤ ਨਹੀਂ, ਮੈਨੂੰ ਜ਼ਰੂਰਤ ਹੈ ਆਪਣੀ ਭੈਣ ਦੀ। ਮੈਨੂੰ ਆਪਣੀ ਭੈਣ ਦਾ ਪਿਆਰ ਚਾਹੀਦਾ। ਜੇ ਜੀਜਾ ਇਹ ਵਾਲੀਆਂ ਰੱਖ ਕੇ ਖੁਸ਼ ਹੈ ਤੇ ਮੇਰੇ ਕੋਲ ਹੋਰ ਵੀ ਗਹਿਣਾ ਬਥੇਰਾ ਪਿਆ ਵਾ, ਜੋ ਵੀ ਥੋੜਾ ਬਹੁਤਾ ਪਿਆ ਮੈਂ ਉਹ ਦੇ ਦੇਣੀ ਜੀਜੇ ਨੂੰ, ਪਰ ਉਹ ਖੁਸ਼ ਹੋ ਰਵੇ ਤੇ ਮੇਰੀ ਭੈਣ ਨੂੰ ਖੁਸ਼ ਰੱਖੇ। ਮੈਨੂੰ ਆਪਣੀ ਭੈਣ ਦੀ ਖੁਸ਼ੀ ਨਾਲ ਵੱਧ ਗਹਿਣੇ ਨਹੀਂ। ਭੈਣ, ਮੈਨੂੰ ਉਹ ਦਿਨ ਵੀ ਅੱਜ ਦਿਨ ਤੱਕ ਭੁੱਲਿਆ ਨਹੀਂ ਜਦੋਂ ਤੂੰ ਮੈਨੂੰ ਮਿਲਣ ਵਾਸਤੇ ਆਂਦੀ ਸੀ ਜੀਜੇ ਕੋਲੋਂ ਚੋਰੀ, ਤੇ ਉਹਨੂੰ ਪਤਾ ਲੱਗ ਜਾਂਦਾ ਸੀ, ਉਹ ਮਗਰੇ ਭੱਜ ਜਾਂਦਾ ਸੀ ਤੇ ਤੈਨੂੰ ਮੇਰੇ ਘਰੋਂ ਧੂ ਕੇ ਲੈ ਜਾਂਦਾ ਸੀ ਮਾਰਦਾ ਕੁੱਟਦਾ, ਤੇ ਕਹਿੰਦਾ ਸੀ, ਕਿਹਦੇ ਕੋਲ ਪੁੱਛ ਕੇ ਆਈ ਇਹਦੇ ਘਰ? ਮੈਨੂੰ ਅੱਜ ਦਿਨ ਤੱਕ ਉਹ ਸੀਨ ਮੇਰੀਆਂ ਅੱਖਾਂ ਅੱਗੇ ਘੁੰਮਦਾ। ਭੈਣ, ਤੈਨੂੰ ਉਦੋਂ ਵੀ ਕਿਹਾ ਸੀਗਾ ਕਿ ਇਹਨੂੰ ਛੱਡ।
ਛੱਡਣ ਲਈ ਤੇ ਮੈਨੂੰ ਮੇਰੀਆਂ ਦਰਾਣੀਆਂ ਜਠਾਣੀਆਂ ਨੇ ਵੀ ਕਿਹਾ ਸੀ। ਉਹਨਾਂ ਨੇ ਮੈਨੂੰ ਪੱਲਿਓਂ ਕਿਰਾਇਆ ਵੀ ਦਿੱਤਾ ਕਿ ਜਲਾਦ ਹੈਗਾ ਈ, ਚਲੀ ਜਾ ਇੱਥੋਂ। ਤੇ ਮੈਂ ਹਿੰਮਤ ਵੀ ਕਰ ਲਈ, ਘਰੋਂ ਪੈਰ ਪੁੱਟ ਲਿਆ, ਪਰ ਪਤਾ ਨਹੀਂ ਇਹ ਚੰਦਰੇ ਨੂੰ ਕਿੱਥੋਂ ਪਤਾ ਲੱਗ ਗਿਆ, ਮੇਰੇ ਮਗਰ ਹੀ ਆ ਗਿਆ ਈ। ਮੈਂ ਕਹਿੰਦੀ ਅਰਨਾ, ਮੈਨੂੰ ਉੱਥੋਂ ਹੀ ਮਾਰ ਕੁੱਟ ਕੁੱਟ ਕੇ ਇੰਨਾ ਮੇਰਾ ਬੁਰਾ ਹਾਲ ਕੀਤਾ, ਉਹਨੇ ਪੇਕੇ ਬੂਹੇ ਸੁੱਟ ਆਇਆ, ਕਹਿੰਦਾ ਮਾਰੂ ਨਾ ਇੱਥੇ ਹੀ। ਅਰਨਾ, ਉਹੀ ਮਾਰ ਕੁੱਟ ਕਰਕੇ ਇੰਨਾ ਡਰ ਮਨ ਚ ਪਿਆ, ਪਿੰਡੇ ਤੇ ਇੰਨੀਆਂ ਲਾਸਾਂ ਮੇਰੇ ਪਈਆਂ, ਮੈਂ ਡਰ ਕੇ ਇਹੀ ਫੈਸਲਾ ਲੈ ਲਿਆ ਕਿ ਮਰਾਂ ਭਾਵੇਂ ਜੀਵਾਂ, ਮੈਂ ਇੱਥੇ ਹੀ ਰਹਿਣਾ, ਕਿੱਥੇ ਜਾਵਾਂਗੀ। ਬੜਾ ਸਿਆ, ਬੜਾ ਸਿਆ।
ਕੀ ਕਰਨਾ?
ਇਸ਼ਿਕਾ, ਆ ਦੇਖ, ਮੈਂ ਨਾ ਮੇਰੇ ਫਰੈਂਡ ਦੇ ਦਾਦਾ ਦਾਦੀ ਦੇ ਐਨੀਵਰਸਰੀ ਤੇ ਗਈ ਸੀ।
ਵਾਓ, ਡੈਕੋਰੇਸ਼ਨ ਕਿੰਨੀ ਵਧੀਆ ਹੈ। ਤੇ ਇੱਕ ਮਿੰਟ, ਦਾਦਾ ਦਾਦੀ ਜੀ ਤੇ ਨਾਲੇ ਐਨੀਵਰਸਰੀ। ਸੱਚ ਮੈਨੂੰ ਯਾਦ ਆਇਆ, ਕੱਲ ਤੇ ਪਾਪਾ ਜੀ ਤੇ ਬੀਜੀ ਦੀ ਵੀ ਐਨੀਵਰਸਰੀ ਹੈਗੀ ਆ।
ਕੀ? ਸੱਚੀ? ਤੂੰ ਤੇ ਬਹੁਤ ਵਧੀਆ ਗੱਲ ਦੱਸੀ, ਕਿਉਂ ਨਾ ਆਪਾਂ ਵੀ ਸੈਲੀਬ੍ਰੇਟ ਕਰੀਏ ਉਹਨਾਂ ਦੀ ਐਨੀਵਰਸਰੀ?
ਸੈਲੀਬ੍ਰੇਟ ਤੇ ਪਾਪਾ ਜੀ ਦੇ ਰਾਤ ਦੇ ਵਿੱਚ, ਤੈਨੂੰ ਲੱਗਦਾ ਵਾ?
ਓਹੋ, ਤੂੰ ਟੈਨਸ਼ਨ ਕਿਉਂ ਲੈਣੀ ਹੈ? ਵੇਖ ਕਿੰਨਾ ਮਜ਼ਾ ਆਊਗਾ। ਆਪਾਂ ਉਹਨਾਂ ਦੇ ਕੇਕ ਕੱਟ ਕਰਾਂਗੇ, ਸਾਰਾ ਰੂਮ ਡੈਕੋਰੇਸ਼ਨ ਕਰਾਂਗੇ, ਕੀ ਪਤਾ ਉਹ ਵੀ ਖੁਸ਼ ਹੋ ਜਾਣ।
ਡੈਕੋਰੇਸ਼ਨ ਤੇ ਪਾਪਾ ਜੀ ਦੇ ਰਾਜ ਦੇ ਵਿੱਚ? ਤੈਨੂੰ ਲੱਗਦਾ ਵੀ ਹੈ, ਉਹ ਕਿਸ ਜ਼ਮਾਨੇ ਦੀਆਂ ਗੱਲਾਂ ਕਰਦੇ ਆ ਤੇ ਉਹਨਾਂ ਦੇ ਰਾਜ ਦੇ ਵਿੱਚ ਡੈਕੋਰੇਸ਼ਨ? ਭੁੱਲ ਜਾ ਯਾਰ।
ਅਰੇ ਨਹੀਂ, ਦੇਖ, ਆਪਾਂ ਉਹਨਾਂ ਦੀ ਸੈਲੀਬ੍ਰੇਟ ਕਰਾਂਗੇ, ਕਿੰਨਾ ਮਜ਼ਾ ਆਏਗਾ ਯਾਰ। ਡੈਕੋਰੇਸ਼ਨ ਕਰਾਂਗੇ, ਕੇਕ ਕੱਟ ਕਰਾਂਗੇ, ਕੀ ਪਤਾ ਉਹ ਵੀ ਖੁਸ਼ ਹੋ ਜਾਣ।
ਗੱਲ ਤੇ ਪੁਆਇੰਟਸ ਤੇ ਹੈਗਾ ਵੈ।
ਫਿਰ?
ਪਰ ਰਹਿਣ ਦੇ ਯਾਰ, ਡੈਕੋਰੇਸ਼ਨ ਤੇ ਕੇਕ ਵਾਸਤੇ ਪੈਸੇ ਪਤਾ ਕਿੰਨੇ ਲੱਗਣੇ ਆ?
ਓਫੋ, ਤੂੰ ਪੈਸਿਆਂ ਦੀ ਚਿੰਤਾ ਨਾ ਕਰ, ਮੇਰੇ ਪਾਪਾ ਹੈਗੇ ਆ ਨਾ, ਉਹ ਮੈਂ ਉਹਨਾਂ ਕੋਲ ਆਪੇ ਮੰਗ ਲੂੰ।
ਚੱਲ ਯਾਰ, ਪੈਸਿਆਂ ਦਾ ਤੇ ਹੋ ਗਿਆ, ਡੈਕੋਰੇਸ਼ਨ ਦਾ ਸਮਾਨ ਤੇ ਆਪਾਂ ਆਪੇ ਹੀ ਲੈ ਆਵਾਂਗੇ।
ਹਾਂ।
ਪਰ ਆਪਾਂ ਉਹਨਾਂ ਦੀ ਸਿਲਵਰ ਜੁਬਲੀ ਮਨਾਵਾਂਗੇ ਕਿ ਗੋਲਡਨ?
ਓਹੋ ਪਾਗਲ, ਡਾਇਮੰਡ ਜੁਬਲੀ।
ਭੂਆ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ ਪੁੱਤ।
ਤੁਹਾਨੂੰ ਪਤਾ ਨਾ ਪਾਪਾ ਜੀ ਸੁਭਾਅ ਦਾ, ਉਹਨਾਂ ਦੇ ਕਰਕੇ ਨਾ ਸਾਰੇ ਘਰ 'ਚ ਬੜੇ ਪਰੇਸ਼ਾਨ ਆ। ਤੁਹਾਨੂੰ ਪਤਾ ਹੈ ਸਾਹਿਲ ਕਿੰਨਾ ਮਨ ਭਰਦਾ ਪਿਆ ਸੀ ਅੰਦਰ, ਰੋਣ ਦਿਆ ਸੀ ਕਿ ਪਾਪਾ ਜੀ ਇੰਨਾ ਉਹਨਾਂ ਨੂੰ ਰੂਟਲੀ ਬੋਲਦੇ ਆ। ਦੂਜੀ ਗੱਲ, ਫੁੱਫੜ ਜੀ ਕਿਉਂ ਨਹੀਂ ਹੁੰਦੇ ਸਾਡੇ ਘਰੇ? ਤੁਹਾਨੂੰ ਪਤਾ ਨਾ ਪਾਪਾ ਜੀ ਕਰਕੇ ਸਿਰਫ। ਸਾਡੇ ਘਰ 'ਚ ਆਉਂਦਾ ਕੌਣ ਆ? ਨਾ ਕੋਈ ਰਿਸ਼ਤੇਦਾਰ, ਨਾ ਕੁਛ, ਬਸ ਇੱਕ ਪਾਪਾ ਜੀ ਕਰਕੇ। ਨਾ ਹੀ ਕਿਤੇ ਜਾ ਸਕਦੇ, ਜੇ ਕੋਈ ਸਾਨੂੰ ਸੱਦਦਾ ਵੀ ਹੈ ਨਾ, ਪਹਿਲਾਂ ਡਰਦਾ, 100 ਵਾਰੀ ਸੋਚਦਾ ਇਹਨਾਂ ਨੂੰ ਸੱਦੀਏ ਕਿ ਨਾ ਸੱਦੀਏ, ਸਿਰਫ ਪਾਪਾ ਜੀ ਕਰਕੇ। ਹੁਣ ਜੇ ਤਾਈ ਆ, ਉਹ ਵੀ ਕਿੱਥੇ ਆਉਂਦੇ ਆ, ਫੋਨ ਕਰਨਾ ਪੈਂਦਾ ਆ ਜਾਓ। ਮੈਂ ਸੱਚੀ ਮੈਂ ਤਾਂ ਸੋਚ ਲਿਆ, ਜਿੰਨੀ ਦੇਰ ਪਾਪਾ ਜੀ ਹੈਗੇ ਨਾ, ਮੈਂ ਵਿਆਹ ਨਹੀਂ ਕਰਾਉਣਾ ਅੱਜ।
ਮੇਰੀ ਗੱਲ ਸੁਣ, ਤੁਹਾਨੂੰ ਪਾਪਾ ਜੀ ਰੜਕਦੇ ਨੇ ਇਕੱਲੇ? ਮੇਰਾ ਭਰਾ ਹੀ ਤੁਹਾਨੂੰ ਮਾੜਾ ਲੱਗਦਾ? ਉਹ ਤੁਹਾਨੂੰ ਕਹਿੰਦਾ ਕੀ ਹੈਗਾ? ਸਾਰਾ ਕੁਝ ਤੇ ਉਹ ਕਰਨ ਡਿਆ ਪੁੱਤ। ਤੂੰ ਮੇਰੇ ਸਾਹਮਣੇ ਮੇਰੇ ਭਰਾ ਦੀਆਂ ਬਦਦੁਆਈਆਂ ਕਰਨ ਡਈ ਐ ਵੀ ਮੈਂ ਜਿੰਨਾ ਚਿਰ ਪਾਪਾ ਨਹੀਂ ਮਰੂਗਾ ਮੈਂ ਵਿਆਹ ਨਹੀਂ ਕਰਾਉਣਾ। ਇਹੀ ਮਤਲਬ ਹੋਇਆ ਨਾ ਤੇਰਾ ਕਹਿਣ ਦਾ?
ਭੂਆ ਜੀ, ਤੁਸੀਂ ਸਮਝਦੇ ਕਿਉਂ ਨਹੀਂ? ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਜਾਣ ਕੇ ਕਰਦੇ ਹੋ ਕਿਉਂਕਿ ਤੁਹਾਡਾ ਭਰਾ ਵਾ, ਤੁਹਾਨੂੰ ਉਹਨਾਂ ਦੀ ਕਮੀਆਂ ਨਹੀਂ ਦਿਸਦੀਆਂ, ਪਰ ਬਾਕੀਆਂ ਨੂੰ ਇਹਦਾ। ਇੱਕ ਮਿੰਟ ਮੇਰੀ ਗੱਲ ਸੁਣੋ, ਕੀ ਗੱਲ ਘਰ ਦੇ ਸਾਰੇ ਬੰਦੇ ਗਲਤ ਨੇ? ਦੱਸੋ ਮੈਨੂੰ ਇੱਕ ਮਿੰਟ। ਉਹ ਇਕੱਲੇ ਸਹੀ, ਸਾਰੇ ਗਲਤ ਹੋ ਗਏ ਹਨਾ? ਤੇ ਕਦੀ ਸੋਚੋ ਸਹੀ, ਤੁਹਾਨੂੰ ਸਭ ਪਤਾ, ਤੁਸੀਂ ਜਾਣ ਕੇ ਕਰਦੇ ਹੋ।
ਤੁਸੀਂ ਸਾਰੇ ਹੀ ਉਹਨੂੰ ਆਖੀ ਜਾਂਦੇ ਜੇ।
ਹੁਣ ਮੇਰੀ ਗੱਲ ਸੁਣੋ, ਹੁਣ ਸਾਹਿਲ ਦਾ ਵਿਆਹ ਹੋਣਾ, ਮੇਰਾ ਹੋਣਾ, ਹੁਣ ਤਾਂ ਸਭ ਕੁਝ ਤੁਹਾਨੂੰ ਪਤਾ ਓਪਨ ਆ ਸਾਰਾ ਕੁਝ। ਕੱਲ ਨੂੰ ਮੈਂ ਜਾਵਾਂ ਮੁੰਡੇ ਨਾਲ ਜਾਂ ਸਾਹਿਲ ਜਾਏਗਾ, ਪਾਪਾ ਜੀ ਨੇ 100 ਗੱਲਾਂ ਕਰਨੀਆਂ, ਇਹਨਾਂ ਨੇ ਤਾਂ ਜਾਣ ਨਹੀਂ ਦੇਣਾ, ਇਹਨਾਂ ਨੇ ਸਾਡਾ ਹੁੰਦੇ ਹੁੰਦੇ ਨਾ ਤੁੜਵਾ ਦੇਣਾ ਜੀ। ਇਸੇ ਕਰਕੇ ਮੈਂ ਕਹਿੰਦੀ ਪਈ ਆ, ਜਿੰਨੀ ਦੇਰ ਪਾਪਾ ਜੀ ਹੈਗੇ ਨਾ, ਮੈਂ ਵਿਆਹ ਨਹੀਂ ਕਰਾਉਣਾ ਜੀ ਬਸ।
ਤੂੰ ਤਾਂ ਸਾਫ਼ ਹੀ ਆਖਣ ਡਈ ਹੈ ਸਭ ਕੁਛ ਵੀ ਮੈਂ ਪਾਪਾ ਜੀ ਹੁੰਦਿਆਂ ਵਿਆਹ ਨਹੀਂ ਕਰਾਉਣਾ। ਤੇਰਾ ਕਹਿਣ ਦਾ ਮਤਲਬ ਹੀ ਇਹੀ ਹੈ ਵੀ ਪਾਪਾ ਖਤਮ ਹੋਊ ਤੇ ਮੈਂ ਵਿਆਹ ਕਰਾਉਣਾ, ਨਹੀਂ ਤੇ ਮੈਂ ਨਹੀਂ ਕਰਾਉਣਾ।
ਭੂਆ ਜੀ, ਤੁਸੀਂ ਸਮਝਦੇ ਕਿਉਂ ਨਹੀਂ ਪਏ? ਫਿਰ ਪਾਪਾ ਜੀ ਨੂੰ ਸਮਝਾਓ ਨਾ। ਭੂਆ ਜੀ, ਤੁਸੀਂ ਕਿਉਂ ਨਹੀਂ ਸਮਝਦੇ? ਤਾਈ ਜੀ ਨਹੀਂ, ਮੰਮੀ ਨਹੀਂ, ਇਹ ਤਾਂ ਸਹਿ ਲਿਆ ਇਹਨਾਂ ਨੇ, ਪਰ ਅਸੀਂ ਨਹੀਂ ਸਹਿ ਸਕਦੇ। ਕੱਲ ਨੂੰ ਜੇ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਕੀਤੀ, ਮੈਂ ਨਹੀਂ ਸਹਿਣਾ ਜੇ। ਮੈਂ ਤਾਂ ਸਾਫ਼ ਬੋਲ ਦੇਣਾ ਜੇ, ਫਿਰ ਫੇਰ ਨਾ ਕਿਹੋ ਕਿ ਤੁਹਾਡਾ ਭਰਾ ਵਾ। ਭੂਆ ਜੀ, ਨਾਲੇ ਮੈਂ ਤੁਹਾਡੇ ਵਰਗੀ ਦਲੇਰ ਨਹੀਂ ਇੰਨੀ ਕਿ ਪਾਪਾ ਜੀ ਪਿੱਛੇ ਲੱਗ ਕੇ ਤੇ ਮੈਂ ਆਪਣਾ ਘਰ ਵਾਲਾ ਛੱਡ ਦੂੰਗੀ ਤੇ ਇੱਥੇ ਆ ਜਾਊਂਗੀ।
ਮੈਨੂੰ ਇੰਜ ਕਿਉਂ ਲੱਗਣ ਡਿਆ, ਜੋ ਰਿੰਪੀ ਕਹਿ ਕੇ ਗਈ ਆ, ਬਿਲਕੁਲ ਸਹੀ ਕਹਿ ਕੇ ਗਈ ਹੈ।
ਆਂਟੀ।
ਹਾਂ।
ਮੈਨੂੰ ਤੇ ਅੱਗੇ ਜ਼ੁਕਾਮ ਹੋਇਆ ਸੀ, ਮੈਨੂੰ ਨਾ ਇਹੋ ਹੀ ਚੰਪੀ ਦੀ ਲੋੜ ਸੀਗੀ ਅੱਜ।
ਕੀ?
ਆ ਜਿਹੜੀ ਤੁਸੀਂ ਮਾਲਿਸ਼ ਕਰਨ ਦੇ ਜੇ ਸਿਰ 'ਚ।
ਲੈ ਪੁੱਤਰ, ਵੇਖੀ ਜਾ ਤੂੰ, ਇੰਨਾ ਤੇਰਾ ਸਿਰ ਝੱਸੂੰਗੀ ਨਾ ਮੈਂ ਤੇ ਤੈਨੂੰ ਫਰਕ ਪੈ ਜਾਏਗਾ।
ਫਰਕ ਕੀ ਪੈਣਾ ਵਾ?
ਮੇਰੀ ਗੱਲ ਸੁਣ, ਫਰਕ ਤਾਂ ਪੈਣਾ ਹੀ ਪੈਣਾ ਆ। ਤੁਸੀਂ ਸਿਰ ਤਾਂ ਸਾਰਾ ਸੁੱਕਾ ਰੱਖਦੀਆਂ ਜੇ। ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਹੈਗਾ ਹੈ ਕਿ ਆਪਣੇ ਸਿਰ ਵਿੱਚ ਸਰੋਂ ਦਾ ਤੇਲ ਪਾਇਆ ਕਰੋ।
ਉਹ ਆਂਟੀ, ਜਦੋਂ ਦੇ ਆ ਪਾਪਾ ਜੀ ਦੇ ਨਾ ਇਸ ਤਰ੍ਹਾਂ ਦਾ ਸੁਭਾਅ ਬਦਲਿਆ ਨਾ, ਤੇਲ ਨੇ ਵੀ ਨਹੀਂ ਅਸਰ ਕਰਨਾ।
ਪਤਾ ਨਹੀਂ।
ਪਤਾ ਨਹੀਂ ਕੀ ਇਹਨਾਂ ਨੂੰ ਹੈਗਾ ਵਾ, ਇੰਨਾ ਚਿੜਦੇ ਆ, ਨਾ ਜੀਂਦੇ ਆ ਤੇ ਨਾ ਜੀਣ ਦਿੰਦੇ ਆ। ਪਤਾ ਨਹੀਂ ਇਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੋ ਗਿਆ ਵਾ। ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਉਦੋਂ ਇਸ ਤਰ੍ਹਾਂ ਦੇ ਬਿਲਕੁਲ ਵੀ ਨਹੀਂ ਸੀਗੇ। ਉਦੋਂ ਵਧੀਆ ਹੱਸਦੇ ਖੇਡਦੇ ਸੀਗੇ। ਆ 2-4 ਸਾਲ ਵਿੱਚ ਇਹਨਾਂ ਦਾ ਬਿਲਕੁਲ ਹੀ ਸੁਭਾਅ ਬਦਲ ਗਿਆ ਵਾ।
ਨਹੀਂ ਨਹੀਂ ਧੀਏ, ਤੇਰੇ ਪਾਪੇ ਦਾ ਸੁਭਾਅ ਹੁਣ ਨਹੀਂ ਬਦਲਿਆ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਸੀ। ਹੁਣ ਤਾਂ ਸਗੋਂ ਘਟ ਗਿਆ ਹੈ। ਜਦੋਂ ਮੈਂ ਨਵੀਂ ਨਵੀਂ ਆਪਣੀ ਸੱਸ ਨਾਲ ਕੰਮ ਕਰਨ ਆਉਂਦੀ ਹੁੰਦੀ ਸੀ ਨਾ, ਉਦੋਂ ਇਹਨੇ ਵੇਖਣਾ ਹੀ ਨਹੀਂ, ਜਿੱਥੇ ਮਰਜ਼ੀ ਹੋਣਾ ਬੇਇੱਜ਼ਤੀ ਕਰ ਦੇਣੀ ਇਹਨੇ। ਜੇ ਮੈਂ ਸੋਫੇ ਤੇ ਬਹਿ ਜਾਣਾ, ਮੈਨੂੰ ਕਹਿਣਾ, ਤੇਰੀ ਕੀ ਔਕਾਤ ਹੈ, ਤੂੰ ਸਾਡੇ ਸੋਫੇ ਤੇ ਬਹਿ ਗਈ। ਕਹਿਣਾ, ਤੁਹਾਡੀ ਜਗ੍ਹਾ ਪੌੜੀਆਂ 'ਚ ਹੈਗੀ ਆ ਜਾਂ ਗੇਟੋਂ ਬਾਹਰ ਆ। ਮੈਂ ਆਪਣੀ ਸੱਸ ਨੂੰ ਕਹਿ ਦੇਣਾ ਕਿ ਬੀਬੀ, ਮੈਂ ਨਹੀਂ ਇਸ ਬੰਦੇ ਦੇ ਘਰ ਕੰਮ ਕਰਨ ਆਇਆ ਕਰਨਾ, ਇਹਨੂੰ ਤਾਂ ਬੋਲਣ ਦੀ ਅਕਲ ਨਹੀਂ। ਮੇਰੀ ਸੱਸ ਨੇ ਕਹਿਣਾ, ਇੱਕ ਬੰਦੇ ਕਰਕੇ ਆਪਾਂ ਸਾਰੇ ਜੀਆਂ ਨੂੰ ਗਲਤ ਨਹੀਂ ਕਹਿ ਸਕਦੇ। ਸਾਰਾ ਪਰਿਵਾਰ ਬਹੁਤ ਚੰਗਾ ਹੈਗਾ, ਐਸੇ ਕਰਕੇ ਮੈਂ ਲੱਗੀ ਰਹੀ ਹਾਂ। ਆ ਤੇਰੇ ਆਇਆਂ ਸੁਭਾਅ ਵਿੱਚ ਸਗੋਂ ਫਰਕ ਪੈ ਗਿਆ, ਘੱਟ ਬੋਲਦਾ। ਤੈਨੂੰ ਪਤਾ ਹੈ, ਇੱਕ ਵਾਰੀ ਪੁਸ਼ਪਿੰਦਰ ਭੈਣ ਜੀ ਨੇ ਇਹਨਾਂ ਤੋਂ ਪੁੱਛਿਆ ਬਗੈਰ ਕੋਈ ਚੀਜ਼ ਲੈਣ ਦੀ, ਆ ਪਤਾ ਨਹੀਂ ਕਾਹਦਾ ਪਾਊਡਰ ਸੀ ਕੋਈ ਲੈਣ ਦਾ, ਆ ਕੇ ਤੇਰੇ ਪਾਪੇ ਨੇ ਹਿਸਾਬ ਪੁੱਛਿਆ ਕਿ ਹਿਸਾਬ ਦੱਸ, ਇਹ ਇੰਨੇ ਪੈਸੇ ਸੀ, ਇਹ ਬਾਕੀ ਪੈਸੇ ਕਿੱਥੇ ਗਏ? ਉਹਨੇ ਵਿਚਾਰੀ ਨੇ ਕਹਿਤਾ, ਆਹ ਪਾਊਡਰ ਬੜਾ ਵਧੀਆ ਸੀ ਜੀ, ਪਾਊਡਰ ਚੂਰਨ ਜਿਹੜਾ ਖਾਣ ਵਾਲਾ ਹੁੰਦਾ,
ਹੂੰ ਹੂੰ ਹੂੰ
ਆ ਪੇਟ ਨੂੰ ਬੜਾ ਅਰਾਮ ਦਿੰਦਾ ਹੈਗਾ ਜੇ। ਆ ਬੱਚੇ ਨਿੱਕੇ ਨਿੱਕੇ ਆ, ਆ ਕਦੀ ਕਿਸੇ ਨਾ ਕਿਸੇ ਨੂੰ ਦਰਦ ਹੁੰਦੀ ਰਹਿੰਦੀ ਆ, ਆ ਚੂਰਨ ਖਾ ਲਾਂਗੇ ਫਰਕ। ਨੀ ਭੈਣੇ, ਇੰਨੇ ਤਾਂ ਉੱਥੇ ਹੀ ਫੜ ਕੇ ਉਹਨੂੰ ਕੁੱਟਤਾ। ਕਹਿੰਦਾ ਏ ਕਿ ਆ ਚੂਰਨ ਵਾਪਸ ਕਰਕੇ ਆ, ਜਿੰਨੇ ਪੈਸੇ ਦਿੱਤੇ ਨਾ ਉਹਨੂੰ ਲੈ ਕੇ ਆ, ਮੇਰੇ ਪੈਸੇ ਪੂਰੇ ਕਰ। ਪੁੱਤਰ, ਉਹ ਵਿਚਾਰੀ ਕਹਿੰਦੀ ਕਿ ਮੈਂ ਨਹੀਂ ਜਾਣਾ ਵਾਪਸ ਕਰਨ ਵਾਸਤੇ, ਪਰ ਇਹ ਤਾਂ ਕਹਿੰਦਾ ਜੇ ਵਾਪਸ ਕਰਕੇ ਆਏਂਗੀ ਤੇ ਤੈਨੂੰ ਮੈਂ ਘਰ ਵੜਨ ਦੇਣਾ, ਨਹੀਂ ਤਾਂ ਮੈਂ ਨਹੀਂ ਵੜਨ ਦੇਣਾ। ਤੇ ਜਦੋਂ ਦੀ ਸਗੋਂ ਤੂੰ ਆ ਗਈ ਨਾ ਪੁੱਤ, ਬੜਾ ਉਹਦੇ ਸੁਭਾਅ 'ਚ ਫਰਕ ਪੈ ਗਿਆ। ਹੁਣ ਤਾਂ ਰੋਟੀ ਪਾਣੀ ਵੀ ਜੋ ਤੁਸੀਂ ਬਣਾਉਂਦੀਆਂ ਜੇ ਖਾ ਲੈਂਦਾ ਜੇ, ਨਹੀਂ ਤਾਂ ਨਿਸ਼ਾਨੀਆਂ ਲਾਉਂਦਾ ਸੀ।
ਹੂੰ
ਇਹਨੂੰ ਤਾਂ ਭੈੜੇ ਨੂੰ ਜਨਾਨੀਆਂ ਵਾਲੀਆਂ ਆਦਤਾਂ ਸੀ। ਅੱਜ ਕੱਲ੍ਹ ਤਾਂ ਜਨਾਨੀਆਂ ਵੀ ਨਹੀਂ ਉਸ ਤਰ੍ਹਾਂ ਕੰਮ ਕਰਦੀਆਂ ਜਿਸ ਤਰ੍ਹਾਂ ਇਹ ਕਰਦਾ ਸੀ। ਇਹਨੇ ਵੇਖਣਾ ਇੰਨਾ ਤੇਲ ਆ ਤੇ ਇੰਨਾ ਲੱਗਣਾ ਚਾਹੀਦਾ, ਵੱਧ ਕਿਉਂ ਲੱਗ ਗਿਆ। ਜਿਹੜਾ ਟਾਈਮ ਦਿੰਦਾ ਸੀ ਨਾ, ਜੇ ਭੈਣ ਜੀ ਉਸ ਟਾਈਮ ਤੇ ਤਿਆਰ ਨਹੀਂ ਨਾ ਹੁੰਦੀ ਸੀ, ਉਸੇ ਵੇਲੇ ਆਪਣੇ ਕੱਪੜੇ ਲਾਹ ਕੇ ਰੱਖ ਦਿੰਦਾ ਸੀ, ਹੁਣ ਨਹੀਂ ਮੈਂ ਜਾਣਾ। ਉਹ ਵਿਚਾਰੀ ਬੱਚੇ ਸਾਂਭਦੀ ਕੀ ਕਰਦੀ? ਇਹੋ ਜਿਹੇ ਬੰਦੇ ਨਾਲ ਤੇ ਕੱਢਣੀ ਬੜੀ ਔਖੀ ਆ।
ਕੱਢਣੀ ਕੀ, ਹੁਣ ਤੇ ਬੀਜੀ ਨੇ ਸਾਰੀ ਕੱਢ ਹੀ ਦਿੱਤੀ ਆ, ਤੇ ਵਿਚਾਰੇ ਹਜੇ ਵੀ ਸਹਿਣ ਹੀ ਦਏ ਆ।
ਆ ਜਿਹੜੀ ਤੁਹਾਡੀ ਭੂਆ ਏ, ਇਹ ਕਹਿੰਦੀ ਹੁੰਦੀ ਸੀ, ਲੈ ਮੇਰਾ ਕਿਹੜਾ ਭਰਾ ਮਾੜਾ ਹੈਗਾ, ਇਹਨੂੰ ਨਹੀਂ ਇੱਥੇ ਰਹਿਣਾ ਆਂਦਾ। ਕਹਿੰਦੇ ਆ ਨਾ, ਜਾਂ ਵਾਹ ਪਿਆ ਜਾਣੇ ਤੇ ਜਾਂ ਰਾਹ ਪਿਆ ਜਾਣੇ।
ਸਹੀ ਕਿਹਾ ਆਂਟੀ ਤੁਸੀਂ।
ਚੱਲ ਤੂੰ ਛੱਡ ਪਰਾਂ, ਮੈਨੂੰ ਦੱਸ ਤੈਨੂੰ ਵੇਸਣ ਭੁੰਨ ਕੇ ਦਵਾਂ ਤੇ ਨਾਲ ਪਾ ਕੇ ਦਵਾਂ ਖਸਖਸ, ਤੇ ਉਹ ਖਾ ਲਾ। ਅੱਛਾ ਮੇਰੀ ਗੱਲ ਸੁਣ, ਪਾਪਾ ਤੇ ਤੁਹਾਡਾ ਗਿਆ 2 ਦਿਨ ਵਾਸਤੇ ਬਾਹਰ, ਆ ਵੇਖ, ਹੁਣ ਅੱਜ ਘਰ 'ਚ ਕਿੰਨੀ ਰੌਣਕ ਲੱਗੀ ਆ।
ਆਂਟੀ ਜੀ, ਹਾਂਜੀ।
ਬੱਚਿਆਂ ਨੇ ਉੱਤੇ ਰੌਲਾ ਪਾਇਆ ਹੀ ਹੈ, ਮਰਜ਼ੀ ਨਾਲ ਆਪਣੇ ਪੀਜ਼ੇ ਮੰਗਵਾਈ ਜਾਂਦੇ, ਖਾਈ ਪੀ ਜਾਂਦੇ ਈ।
ਸਹੀ ਗੱਲ ਆ, ਐਵੇਂ ਲੱਗਣ ਦੇ ਕੰਮ ਹੈ ਹੀ ਨਹੀਂ ਘਰ ਦੇ ਵਿੱਚ।
ਹਾਂ।
ਨਹੀਂ ਤੇ ਉਹਨਾਂ ਦੇ ਕੰਮ ਦਾ ਵੱਖਰਾ ਹੀ ਬੋਝ ਪਿਆ ਰਹਿੰਦਾ ਦਿਮਾਗ ਦੇ ਉੱਤੇ।
ਮੇਰੀ ਗੱਲ ਸੁਣ।
ਹਾਂਜੀ।
ਪੂਜਾ ਪੇਕੇ ਗਈ ਆ ਤੇ ਜਾਂ ਤੂੰ ਵੀ ਹੋਇਆ, ਨਹੀਂ ਤਾਂ ਤੈਨੂੰ ਪਹਿਲਾਂ ਉਹ ਸਾਈਨ ਕਰਵਾਣੇ ਪੈਂਦੇ ਪਾਪੇ ਕੋਲੋਂ। ਹਾਂ ਪਾਪਾ ਜੀ, ਉਹ ਮੈਂ ਆਪਣੇ ਪੇਕੇ ਲਾਵਾਂ। ਵਾਹੋ ਪੁੱਤ, ਆ 12 ਵਜੇ ਹੀ ਆ, 2 ਵਜੇ ਤੱਕ ਆ ਜਾਵੀਂ। ਜਾ ਮੇਰੀ ਧੀ, ਪੇਕੇ ਲਾ ਆ।
ਪੂਜਾ ਦੀਦੀ ਨੇ ਤੇ ਆ ਜਾਣਾ ਵਾ, ਪਰ ਇਹ ਨਾ ਹੋਵੇ ਪਾਪਾ ਆ ਜਾਵੇ ਤੇ ਫੇਰ ਮੈਨੂੰ ਜਾਵਾਂ।
ਤੇ ਤੂੰ ਕੁਝ ਨਹੀਂ ਹੁੰਦਾ, ਪਾਪੇ ਨੇ ਜਦੋਂ ਆਣਾ ਉਦੋਂ ਆ ਹੀ ਜਾਣਾ, ਤੇ ਕਹਿ ਦਾਂਗੇ ਬੀਬੀ ਨੂੰ ਕਿ ਬਾਜ਼ਾਰ ਗਈ, ਆ ਜਾਊਗੀ।
ਚਲੋ ਠੀਕ ਆ ਆਂਟੀ ਜੀ, ਤੁਹਾਡੇ ਕਹਿਣ ਤੇ ਮੈਂ ਵੀ ਕੱਪੜੇ ਪੈਕ ਕਰਨ ਲੱਗੀ ਤੇ ਮੈਂ ਵੀ ਚੱਲੀ ਪੇਕੇ, ਕਰ ਦੋ ਹੁਣ ਮੇਰੀ ਮਾਲਿਸ਼।
ਠੀਕ ਹੈ, ਠੀਕ ਹੈ, ਠੀਕ ਹੈ ਪੁੱਤਰ।
ਹਾਂਜੀ ਹਾਂਜੀ ਸਰਦਾਰ ਜੀ, ਦੱਸੋ।